ਮੁਲਾਜ਼ਮ ਸਾਥੀਓ, ਸੁਪਰੀਮ ਕੋਰਟ ਨੇ ਫੈਸਲਾ ਕਰਕੇ ਮੁਲਾਜ਼ਮ ਖੁਸ਼ ਕਰਤਾ ਹੈ, ਕਿਉਂਕਿ ਬੰਗਾਲ ਦੇ ਮੁਲਾਜ਼ਮਾਂ ਨੂੰ ਜੋ DA 25% ਕਹਿਣ ਲਈ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈ। ਇਹ 16 ਮਈ 2025 ਨੂੰ ਸੁਪਰੀਮ ਕੋਰਟ ਨੇ ਦਿੱਤੀ ਲੈਂਡਮਾਰਕ ਜੱਜਮੈਂਟ ਦੇ ਵਿੱਚ ਕਿਹਾ ਕਿ ਬੰਗਾਲ ਦੇ ਮੁਲਾਜ਼ਮ ਨੂੰ 25% ਡੀਏ ਦਿੱਤਾ ਜਾਵੇ। ਜੋ ਇਹ ਜੱਜਮੈਂਟ ਹੈ, ਜਸਟਿਸ ਸੰਜੇ ਕਰੋਲ, ਜਸਟਿਸ ਸੰਦੀਪ ਮਹਿਤਾ ਦੇ ਬੈਂਚ ਨੇ ਦਿੱਤਾ ਹੈ ਇਹ ਫੈਸਲਾ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਬੰਗਾਲ ਦੇ ਮੁਲਾਜ਼ਮਾਂ, ਉਹਨਾਂ ਨੂੰ ਏਰੀਅਰ ਵੀ 3 ਮਹੀਨਿਆਂ ਦਾ ਦਿੱਤਾ ਜਾਵੇ। ਇਹ ਬਹੁਤ ਵੱਡੀ ਜੋ ਮੰਗ ਆ ਮੁਲਾਜ਼ਮਾਂ ਦੀ ਪੂਰੀ ਹੋਈ ਆ ਬੰਗਾਲ ਦੀ। ਦੁਬਾਰਾ ਫੇਰ ਦੱਸ ਦਈਏ ਕਿ 16 ਮਈ 2025 ਨੂੰ ਸੁਪਰੀਮ ਕੋਰਟ ਨੇ ਦਿੱਤੀ ਲੈਂਡਮਾਰਕ ਜੱਜਮੈਂਟ ਦੇ ਵਿੱਚ ਮੁਲਾਜ਼ਮ ਨੂੰ DA 25% ਦੇਣ ਲਈ ਕਹਿ ਦਿੱਤਾ ਹੈ। ਜਸਟਿਸ ਸੰਜੇ ਕਰੋਲ, ਜਸਟਿਸ ਸੰਦੀਪ ਮਹਿਤਾ ਬੈਂਚ ਨੇ ਫੈਸਲਾ ਦਿੱਤਾ ਹੈ, ਬਹੁਤ ਵੱਡਾ ਫੈਸਲਾ ਦਿੱਤਾ ਹੈ। ਪਰ ਇਸ ਫੈਸਲੇ ਨੂੰ ਲੈ ਕੇ ਜੋ ਪੰਜਾਬ ਦੇ ਮੁਲਾਜ਼ਮਾਂ, ਉਹਨਾਂ ਨੂੰ ਵੀ ਆਸ ਲੱਗੀ ਹੈ ਕਿ ਹੋ ਸਕਦਾ ਜੋ ਪੰਜਾਬ ਦੇ ਮੁਲਾਜ਼ਮਾਂ DA ਵਿੱਚ ਮਾਨ ਸਰਕਾਰ ਵਾਧਾ ਕਰੇਗੀ, ਕਿਉਂਕਿ ਪੰਜਾਬ ਦੇ ਮੁਲਾਜ਼ਮਾਂ DA 42% ਆ, ਪਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ DA 55% ਆ। 13% ਦਾ ਬਹੁਤ ਵੱਡਾ ਫਰਕ ਹੈ ਜੀ। ਪਰ ਮਾਨ ਸਰਕਾਰ ਦੇ ਨਾਲ ਜੋ ਸਾਂਝੇ ਫਰੰਟ ਦੇ ਆਗੂਆਂ ਨੇ, ਸਤੀਸ਼ ਰਾਣਾ ਜਾਂ ਹੋਰ ਆਗੂਆਂ ਨੇ ਮੀਟਿੰਗਾਂ ਕੀਤੀਆਂ, ਜਿਸ ਵਿੱਚ ਮੁੱਖ ਮੰਗ ਸੀ ਕਿ ਪੰਜਾਬ ਦੇ ਮੁਲਾਜ਼ਮਾਂ DA ਦੇ ਵਿੱਚ ਵਾਧਾ ਕੀਤਾ ਜਾਵੇ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਵਿੱਚ ਲਾਰੇ ਮਿਲਦੇ ਰਹੇ, ਕਿਉਂਕਿ ਪੰਜਾਬ ਦੇ ਮੁਲਾਜ਼ਮਾਂ DA 42% ਆ, ਪਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ DA 55% ਆ। ਬਹੁਤ ਵੱਡਾ ਫਰਕ ਹੈ ਜੀ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ। ਕੱਲ੍ਹ ਹੁਸ਼ਿਆਰਪੁਰ ਦੇ ਵਿੱਚ, ਪਿੰਡ ਜਲਾਲਪੁਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਆਪ ਦਾ ਜੋ ਕਨਵੀਨਰ ਹੈ ਕੇਜਰੀਵਾਲ ਨੇ ਆਉਣਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਵਾਸਤੇ। ਉਹਨਾਂ ਦੇ ਕਨਵੀਨਰ ਜਸਵੀਰ ਸਿੰਘ ਨੇ ਜਦੋਂ ਪੰਜਾਬ ਸਰਕਾਰ ਦੀ ਮੁਰਦਾਬਾਦ ਕੀਤੀ ਹੋਰ ਮੁਲਾਜ਼ਮ ਨਾਲ ਲੈ ਕੇ, ਉਸ ਸਮੇਂ ਮੁਲਾਜ਼ਮ ਨਾਲ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਤੇ ਪੁਲਿਸ ਵੱਲੋਂ ਮੁਲਾਜ਼ਮ ਨੂੰ ਧੱਕੇ ਨਾਲ ਬੱਸ ਵਿੱਚ ਚੜ੍ਹਾਇਆ ਗਿਆ ਤੇ ਥਾਣੇ ਲਿਜਾਇਆ ਗਿਆ। ਉਹਨਾਂ ਦੀ ਮੰਗ ਸੀ ਕਿ ਆਪ ਸਰਕਾਰ ਵੱਲੋਂ 2022 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ, ਪਰ ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ ਉਹ ਬਹਾਲ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵਿੱਚ ਬਹੁਤ ਵੱਡਾ ਰੋਸ ਆ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ 5.5 ਸਾਲ ਦਾ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਜੋ ਫੈਸਲਾ ਕੀਤਾ ਹੈ ਵੀ ਕਿਸੇ ਨੂੰ ਤਿੰਨ ਕਿਸ਼ਤਾਂ ਵਿੱਚ ਏਰੀਅਰ, ਕਿਸੇ ਨੂੰ 42 ਕਿਸ਼ਤਾਂ ਵਿੱਚ ਜਾਂ ਕਿਸੇ ਨੂੰ 36 ਕਿਸ਼ਤਾਂ ਵਿੱਚ, ਅਸੀਂ ਨਿੰਦਾ ਕਰਦੇ ਹਾਂ। ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮੁਲਾਜ਼ਮਾਂ ਨੂੰ ਜੋ ਪੇ ਕਮਿਸ਼ਨ ਦਾ ਏਰੀਅਰ ਹੈ, ਚਾਰ ਜਾਂ ਪੰਜ ਕਿਸ਼ਤਾਂ ਵਿੱਚ ਇਕੱਠਾ ਦਿੱਤਾ ਜਾਵੇ।
ਦੂਜੇ ਪਾਸੇ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਸ ਤਰ੍ਹਾਂ ਹੀ ਮਿਡਲ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਾਧਾ ਕੀਤਾ ਜਾਵੇ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਅਨਸਕਿਲਡ ਦੀਆਂ, ਸਕਿਲਡ ਵਰਕਰਾਂ ਦੀਆਂ, ਜੇਪੀ ਦੀਆਂ, ਡੈਸਕ ਕੰਟਰੋਲਰਾਂ ਦੀਆਂ ਜਾਂ ਵੈਲਡਰ ਕੰਟਰੋਲਰਾਂ ਦੀਆਂ ਬਹੁਤ ਹੀ ਪੋਸਟਾਂ ਖਾਲੀ ਪਈਆਂ ਹਨ। ਇਹ ਪੋਸਟਾਂ ਭਰੀਆਂ ਜਾਣ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਹਨ। ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਇੱਕ ਇੱਕ ਕਰਮਚਾਰੀ ਤਿੰਨ ਤਿੰਨ ਚਾਰ ਚਾਰ ਲੋਕੇਸ਼ਨ ਕੰਮ ਕਰਦਾ, ਉਹਨਾਂ ਨੂੰ ਜੋ ਅਚਨਚੇਤ ਛੁੱਟੀ ਹੈ ਉਹ ਵੀ ਮਿਲਣੀ ਮੁਸ਼ਕਲ ਹੋ ਚੁੱਕੀ ਆ। ਅਸੀਂ ਪੀਐਸਪੀਸੀਐਲ ਦੀ ਮੈਨੇਜਮੈਂਟ ਨੂੰ ਮੰਗ ਕਰਦੇ ਹਾਂ ਕਿ ਖਾਲੀ ਜੋ ਪੋਸਟਾਂ ਹਨ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਵਿੱਚ ਜਲਦੀ ਭਰੀਆਂ ਜਾਣ। ਧੰਨਵਾਦ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।